Jagtar Singh Hawara को मोहाली अदालत से मिली बड़ी राहत। 20 साल पुराने मामले में किया गया बरी। हवारा के खिलाफ थाना खरड़ में 2005 में दर्ज विस्फोटक सामग्री मिलने व आर्म्स एक्ट के तहत दर्ज हुआ था मामला। 8 मई को वीडियो कॉन्फ्रेंसिंग के माध्यम से कोर्ट में किया गया था पेश। आइए देखें पूरी रिपोर्ट।
ਇਹ ਭਾਈ ਜਗਤਾਰ ਸਿੰਘ ਹਵਾਰਾ ਦਾ ਇਹ FIR number 144, 15 ਜੂਨ 2005 ਦਾ ਇੱਕ ਮੁਕੱਦਮਾ ਸੀ ਸਦਰ ਖਰੜ ਥਾਣੇ ਦਾ। ਇਹ ਭਾਈ ਜਗਤਾਰ ਸਿੰਘ ਹਵਾਰਾ ਦਾ ਆਖਰੀ ਕੇਸ ਸੀਗਾ ਜਿਹੜੀ ਇਹਨਾਂ ਦਾ ਪੈਂਡਿੰਗ ਟ੍ਰਾਇਲ ਸੀਗਾ। ਇਹਦੇ ਵਿੱਚ 5 ਨਵੰਬਰ 2020 ਨੂੰ ਉਹਨਾਂ ਦੀ ਥਰੂ ਵੀਡੀਓ ਕਾਨਫਰੈਂਸਿੰਗ ਖਰੜ ਮੈਜਿਸਟ੍ਰੇਟ ਨੇ ਉਹਨਾਂ ਦੀ ਅਰੈਸਟ ਪਾਈ ਸੀ। ਬਾਅਦ ਚ ਚਲਾਨ ਆਇਆ ਤੇ ਕੇਸ ਚੱਲਣ ਤੋਂ ਬਾਅਦ ਅੱਜ ਐਡੀਸ਼ਨਲ ਸੈਸ਼ਨ ਜੱਜ ਤੇਜ ਪ੍ਰਤਾਪ ਸਿੰਘ ਰੰਧਾਵਾ ਦੀ ਅਦਾਲਤ ਵੱਲੋਂ ਇਹ ਕੇਸ ਜਿਹੜਾ ਬਰੀ ਕੀਤਾ। ਇਸ ਕੇਸ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਕੋਲੋਂ ਕੋਈ ਰਿਕਵਰੀ ਨਹੀਂ ਸੀ, ਕੋਈ 120 ਵੀ ਪ੍ਰੂਵ ਨਹੀਂ ਹੋਈ। ਉਸ ਤੋਂ ਪਹਿਲਾਂ ਚਾਰ ਬੰਦਿਆਂ ਦੇ ਉੱਤੇ ਇਹ ਕੇਸ ਚੱਲਿਆ ਸੀ, ਜਿਨ੍ਹਾਂ ਚੋਂ ਇੱਕ ਬਰੀ ਹੋ ਗਿਆ ਸੀ ਤੇ ਤਿੰਨ ਨੂੰ ਸਜ਼ਾ ਹੋਈ ਸੀ ਆਰਮਸ ਤੇ ਐਕਸਪਲੋਸਿਵ ਦੀਆਂ ਧਾਰਾਵਾਂ ਦੇ ਵਿੱਚ। ਸੋ ਅੱਜ ਇਹ ਆਖਰੀ ਕੇਸ ਸੀਗਾ। ਕੁੱਲ ਭਾਈ ਜਗਤਾਰ ਸਿੰਘ ਹਵਾਰਾ ਤੇ 36 ਕੇਸ ਸੀਗੇ, ਇਹਨੂੰ ਤੁਸੀਂ 36ਵਾਂ ਕੇਸ ਕਹਿ ਸਕਦੇ ਹੋ। ਹੁਣ ਭਾਈ ਜਗਤਾਰ ਸਿੰਘ ਹਵਾਰਾ ਦੇ ਉੱਤੇ ਕੋਈ ਵੀ ਕੇਸ ਕਿਸੇ ਅਦਾਲਤ ਦੇ ਵਿੱਚ ਪੈਂਡਿੰਗ ਨਹੀਂ ਰਿਹਾ। ਹੁਣ ਉਹ ਸਿਰਫ CM assassination case ਦੇ ਜਿਹੜੇ ਉਮਰ ਕੈਦੀ ਆ, ਉਹਨਾਂ ਦੀ ਤੇ CBI ਦੀ ਅਪੀਲ ਸੁਪਰੀਮ ਕੋਰਟ ਦੇ ਵਿੱਚ ਦਾਖਲ ਆ। ਤੇ ਇਸ ਕੇਸ ਦੇ ਬਰੀ ਹੋਣ ਦਾ ਸਭ ਤੋਂ ਜਿਹੜਾ ਵੱਧ ਗੱਲ ਕਹਿ ਸਕਦੇ ਆ ਫਾਇਦਾ ਆ, ਉਹ ਇਹ ਆ ਵੀ ਭਾਈ ਜਗਤਾਰ ਸਿੰਘ ਹਵਾਰਾ ਹੁਣ ਪਰੋਲ ਦੇ ਵਾਸਤੇ ਜਿਹੜੇ ਐਲੀਜੀਬਲ ਹੈਗੇ ਆ ਤੇ ਉਹ ਹੁਣ ਪਰੋਲ ਅਪਲਾਈ ਕਰ ਸਕਦੇ ਹੈਗੇ ਆ ਤੇ ਉਹਨਾਂ ਨੂੰ ਪਰੋਲ ਜਿਹੜੀ ਆ ਮਿਲਣੀ ਚਾਹੀਦੀ ਆ।
ਹਾਂਜੀ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਇਹਨਾਂ ਕੇਸਾਂ ਨੂੰ ਲੈ ਕੇ, ਜਿਵੇਂ ਪੁਲਿਸ ਉਲਝਾ ਰਹੀ ਹੈ ਜਾਂ ਉਲਝਾਇਆ ਪੁਲਿਸ ਨੇ, ਕਿਵੇਂ ਕਿਵੇਂ ਟਾਈਮ ਆਪਣਾ ਵੀ ਖਰਾਬ ਕੀਤਾ ਤੇ ਨਾਲ ਜਿਹੜਾ ਪੀੜਤ ਆ ਉਹਦਾ ਵੀ ਸਮਾਂ ਖਰਾਬ ਕੀਤਾ?
ਬਿਲਕੁਲ, ਇਹ ਦੇਖੋ, ਹੁਣ ਇਹ 2005 ਦੇ ਕੇਸ ਸੀਗੇ ਬਹੁਤ ਸਾਰੇ, ਜਿਹੜੇ ਵਿੱਚ ਇਹ ਵੀ 2005 ਦਾ ਸੀ। ਅਸੀਂ 2016-17 ਦੇ ਵਿੱਚ ਐਪਲੀਕੇਸ਼ਨ ਲਾਈ ਸੀਗੀ ਮੈਜਿਸਟ੍ਰੇਟ ਦੀ ਅਦਾਲਤ 'ਚ ਵੀ ਇਹ ਕੇਸ ਦਾ, ਕਿਉਂਕਿ ਪ੍ਰੋਡਕਸ਼ਨ ਵਾਰੰਟ ਗਏ ਸੀ ਇੱਕ ਵਾਰੀ, ਜੇਲ੍ਹ ਰਿਕਾਰਡ ਦੇ ਮੁਤਾਬਕ ਇਹ ਕੇਸ ਲਗਭਗ 15-16 ਕੇਸ ਜਿਹੜੇ ਆ ਉਹ ਪੈਂਡਿੰਗ ਬੋਲਦੇ ਸੀ। ਤੇ ਕਿਉਂਕਿ ਜਿੰਨਾ ਚਿਰ ਤੱਕ ਕੋਈ ਜੇਲ੍ਹ ਦੇ ਕੇਸ ਪੈਂਡਿੰਗ ਆ ਕੋਈ ਵੀ, ਤਾਂ ਓਨਾ ਚਿਰ ਤੱਕ ਪਰੋਲ ਨਹੀਂ ਇਨੀਸ਼ੀਏਟ ਹੋ ਸਕਦੀ, ਐਲੀਜੀਬਲ ਨਹੀਂ ਬੰਦਾ ਪਰੋਲ ਵਾਸਤੇ। ਸੋ 17 ਦੇ ਵਿੱਚ ਪੰਜਾਬ ਪੁਲਿਸ ਨੇ ਉੱਥੇ ਸਦਰ ਖਰੜ ਦੇ SI ਸੀ ਗੁਰਮੀਤ ਸਿੰਘ ਸੀ, ਜੇ ਮੈਂ ਨਾਂ ਨਾ ਭੁੱਲਦਾ ਹੋਵਾਂ, ਉਹਨਾਂ ਨੇ ਪ੍ਰੋਡਕਸ਼ਨ ਵਾਰੰਟ ਕੈਂਸਲ ਕਰਵਾਏ ਸੀ। ਬਾਅਦ ਦੇ ਵਿੱਚ ਅਸੀਂ ਉਹ ਆਰਡਰ ਜਿਹੜਾ ਤਿਹਾੜ ਜੇਲ੍ਹ ਨੂੰ ਭੇਜਿਆ, ਤਿਹਾੜ ਜੇਲ੍ਹ ਨੇ ਵੈਰੀਫਾਈ ਕਰਨ ਦੇ ਵਾਸਤੇ ਮੈਜਿਸਟ੍ਰੇਟ ਨੂੰ ਆਰਡਰ ਭੇਜਿਆ, ਤਾਂ ਮੈਜਿਸਟ੍ਰੇਟ ਨੇ, ਮੈਡਮ ਨੇ ਥਰੂ VC arrest ਪਾ ਕੇ ਤੇ ਇਹ ਕੇਸ ਜਿਹੜਾ ਚੱਲਦਾ ਕੀਤਾ। ਤੇ 2020 ਤੋਂ ਤੇ ਤੁਸੀਂ ਲਾ ਲਓ 4.5 ਸਾਲ, 12 ਗਵਾਹ ਜਿਹੜੇ ਪ੍ਰੋਸੀਕਿਊਸ਼ਨ ਦੇ ਇਹ ਚ ਐਗਜ਼ਾਮਿਨ ਕੀਤੇ ਆ ਤੇ ਪਿਛਲੇ ਦਿਨੀਂ ਥਰੂ VC 313 ਦੇ ਬਿਆਨ ਹੋਏ ਆ। ਸੋ ਉਲਝਾਉਣ ਦੇ ਵਾਸਤੇ, ਲੰਮਾ ਸਮਾਂ ਅੰਦਰ ਰੱਖਣ ਵਾਸਤੇ ਤੇ ਕੈਦੀ ਜਿਹੜਾ ਆਪਣਾ ਹੈਗਾ ਓਨਾ ਚਿਰ ਤੱਕ ਪਰੋਲ ਨਹੀਂ ਦਾਅਵਾ ਕਰ ਸਕਦਾ, ਹੱਕ ਨਹੀਂ ਰੱਖਦਾ, ਜਿੰਨਾ ਚਿਰ ਤੱਕ ਉਹਦੇ ਕੇਸ ਪੈਂਡਿੰਗ ਨੇ। ਕਿਉਂਕਿ ਕਈ ਕੇਸ ਤਾਂ ਐਸੇ ਵੀ ਸੀਗੇ ਰੋਪੜ ਜ਼ਿਲ੍ਹੇ ਦੇ ਜੇਲ੍ਹਾਂ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਨੋਮੀਨੇਟ ਨਹੀਂ ਸੀ, ਪਰ ਜੇਲ੍ਹ ਰਿਕਾਰਡ ਦੇ ਮੁਤਾਬਕ ਉਹ ਪੈਂਡਿੰਗ ਸੀਗੀ। ਤੇ ਹੁਣ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਸਾਰੀ ਜਿਹੜੇ ਪੈਂਡਿੰਗ ਕੇਸਾਂ ਦੀ ਜੇਲ੍ਹ ਰਿਕਾਰਡ ਦੇ ਮੁਤਾਬਕ ਸੀਗੀ, ਉਹ ਮੈਂ ਸਾਰੀ ਲਿਸਟ ਬਣਾਈ ਹੋਈ ਆ, ਤੁਹਾਨੂੰ ਦਿਆਂਗਾ ਵੀ। ਤੇ ਉਹਦੇ ਮੁਤਾਬਕ ਉਹ ਸਾਰੀ ਲਿਸਟ ਐਗਜ਼ੌਸਟ ਹੋ ਗਈ ਆ। ਜਿਨ੍ਹਾਂ ਕੇਸਾਂ ਦੇ ਵਿੱਚ ਛੇਆਂ ਕੇਸਾਂ 'ਚ ਸਜ਼ਾ ਹੋਈ ਸੀਗੀ, ਉਹ ਉਹਨਾਂ ਦੀ ਸਜ਼ਾ ਪੂਰੀ ਹੋ ਗਈ ਹੈ। ਸਿਰਫ ਉਹ ਸੀਐਮ ਬੇਅੰਤ ਅਸੈਸੀਨੇਸ਼ਨ ਕੇਸ ਦੇ ਉਮਰ ਕੈਦੀ ਆ ਉਹ।
ਹਾਜੀਪੁਰ ਸਾਹਿਬ, ਜਦੋਂ ਇਹ FIR ਦਰਜ ਹੋਈ ਸੀ, ਉਦੋਂ ਜਗਤਾਰ ਸਿੰਘ ਹਵਾਰਾ ਜੇਲ੍ਹ 'ਚ ਸੀ?
ਉਦੋਂ ਭਾਈ ਜਗਤਾਰ ਸਿੰਘ ਹਵਾਰਾ ਜਿਹੜਾ ਜੇਲ੍ਹ ਹਰਨ ਦੇ ਦੌਰਾਨ ਉਹਨਾਂ ਦਾ ਜਿਹੜੇ ਬੁੜੈਲ ਜੇਲ੍ਹ ਬ੍ਰੇਕ ਦੇ ਦੌਰਾਨ ਉਹਨਾਂ ਦੀ ਅਰੈਸਟ ਹੋ ਗਈ ਹੋਈ ਸੀ ਜੂਨ ਦੇ ਪਹਿਲੇ ਹਫਤੇ 2005। ਇਹ ਕੇਸ 15 ਜੂਨ 2005 ਦਾ ਸੀ, ਜਦੋਂ ਦਿੱਲੀ ਪੁਲਿਸ ਨੇ ਉਹਨਾਂ ਨੂੰ ਆਲਰੇਡੀ ਉਹਨਾਂ ਦੀ ਅਰੈਸਟ ਸ਼ੋਅ ਕਰਕੇ ਤੇ ਉਹ ਦਿੱਲੀ ਪੁਲਿਸ ਦੇ ਰਿਮਾਂਡ ਦੇ ਉੱਤੇ ਸੀ। ਜਦੋਂ ਇਹ ਕੇਸ, ਇਹ ਸਵਰਨ ਸਿੰਘ ਦੇਸੂ ਮਾਜਰੇ ਨੂੰ ਇਹ 'ਚ ਸਜ਼ਾ ਹੋਈ ਸੀ, ਪਰਮਿੰਦਰ ਸਿੰਘ, ਪਰਮਜੀਤ ਸਿੰਘ, ਇਹਨਾਂ ਨੂੰ ਜਿਹੜੀ ਆ, ਜਿਹੜੇ ਇਹ ਕੇਸ ਇਹਨਾਂ ਦੇ ਉੱਤੇ ਚੱਲਿਆ ਸੀ, ਉਹਨਾਂ ਕੋਲੋਂ ਰਿਕਵਰੀਆਂ ਦਿਖਾਈਆਂ ਹੋਈਆਂ ਸੀ ਤੇ ਨਾਲ ਉਹਨਾਂ ਦੀ ਡਿਸਕਲੋਜ਼ਰ ਲਿਖੀ ਸੀ ਵੀ ਅਸੀਂ ਇਹ ਜਿਹੜਾ ਅਸਲਾ ਬਰੂਦ ਸਾਰਾ ਜਗਤਾਰ ਸਿੰਘ ਹਵਾਰੇ ਨੇ ਸਾਨੂੰ ਦਿੱਤਾ ਸੀ। ਪਰ ਉਦੋਂ ਤੇ ਹੁਣ ਤੱਕ ਚਲਾਨ ਆਉਣ ਤੱਕ 120 ਬੀ ਦਾ ਕੋਈ ਵਿੱਚ ਸੈਕਸ਼ਨ ਨਹੀਂ ਸੀ ਲਾਇਆ ਗਿਆ ਤੇ ਚਲਾਨ ਆਉਣ ਤੋਂ ਬਾਅਦ ਤਤਿਮਾ ਚਲਾਨ ਦਿੱਤਾ ਗਿਆ, 120 ਬੀ ਦਾ ਵਾਧਾ ਕੀਤਾ, ਪਰ 120 ਬੀ ਨੂੰ ਪ੍ਰੂਵ ਕਰਨ ਦੇ ਵਾਸਤੇ ਔਨ ਰਿਕਾਰਡ ਕੋਈ ਵੀ ਐਵੀਡੈਂਸ ਨਹੀਂ ਆ ਸਕਿਆ। ਤੇ ਭਾਈ ਜਗਤਾਰ ਸਿੰਘ ਹਵਾਰਾ ਦੀ ਇਵਨ ਕੋਈ ਡਿਸਕਲੋਜ਼ਰ ਵੀ ਨਹੀਂ ਲਿਖੀ ਹੋਈ ਸੀ, ਕਿਉਂਕਿ ਉਹਨਾਂ ਦੀ ਅਰੈਸਟ ਹੀ ਥਰੂ ਵੀਸੀ ਪਾਈ ਗਈ, ਨਾ ਤਾਂ ਪੁਲਿਸ ਰਿਮਾਂਡ ਲਿਆ ਗਿਆ ਤੇ ਨਾ ਕੋਈ ਉਹਨਾਂ ਦੀ ਡਿਸਕਲੋਜ਼ਰ ਲਿਖੀ ਗਈ।